ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਇਸ ਵੀਡੀਓ ਦੇ ਵਿੱਚ। ਤੇ ਜਿਵੇਂ ਕਿ ਤੁਸੀਂ ਸਾਡੀਆਂ ਪਿਛਲੀਆਂ ਵੀਡੀਓਜ਼ ਨੂੰ ਪਿਆਰ ਦੇ ਰਹੇ ਹੋ, ਉਸੇ ਤਰ੍ਹਾਂ ਇਸ ਵੀਡੀਓ ਦੇ ਵਿੱਚ ਜਿਹੜਾ ਹੈਗਾ ਅੱਜ ਅਸੀਂ ਅੱਗੇ ਜਿਹੜਾ ਹੈਗਾ ਸਰਪੰਚੀ ਦਾ ਜੋ ਕਾਨੂੰਨੀ ਗਿਆਨ ਹੈ ਉਸ ਨੂੰ ਲੈ ਕੇ ਅਸੀਂ ਪੇਸ਼ ਹੋਏ ਹਾਂ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਥੋੜ੍ਹਾ ਥੋੜ੍ਹਾ ਜਿਹੜਾ ਹੈਗਾ ਗਿਆਨ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਔਰ ਇਹਨਾਂ ਵੀਡੀਓਜ਼ ਨੂੰ ਲਗਾਤਾਰ ਦੇਖਦੇ ਰਹਿਣਾ ਤੁਹਾਡੇ ਲਈ ਜਿਹੜਾ ਹੈਗਾ ਬਹੁਤ ਹੀ ਫਾਇਦੇਮੰਦ ਹੋਣ ਵਾਲਾ, ਕਿਉਂਕਿ ਤੁਹਾਨੂੰ ਸਰਪੰਚੀ ਦਾ ਪੂਰਾ ਗਿਆਨ ਆਪਣੇ ਪਿੰਡ ਦੇ ਵਿੱਚ, ਆਪਣੇ ਘਰ ਦੇ ਵਿੱਚ, ਆਪਣੇ ਹੱਥ ਦੇ ਵਿੱਚ ਫੜੇ ਹੋਏ ਮੋਬਾਈਲ ਦੇ ਰਾਹੀਂ ਜਾਂ ਕਿਤੇ ਟੀਵੀ ਦੇ ਰਾਹੀਂ ਹੋ ਸਕਦਾ। ਤਾਂ ਪਿਛਲੀ ਵੀਡੀਓ ਦੇ ਵਿੱਚ ਜਿਹੜਾ ਹੈਗਾ ਅਸੀਂ ਗੱਲਬਾਤ ਜਿਹੜੀ ਕੀਤੀ ਸੀ, ਤੁਸੀਂ ਉਸ ਨੂੰ ਬਹੁਤ ਸਾਰਾ ਪਿਆਰ ਦਿੱਤਾ ਸੀਗਾ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਜੇਕਰ ਇੱਥੇ ਗੱਲ ਕਰੀਏ ਆਪਾਂ ਤਾਂ ਸਾਡੇ ਕੋਲੇ ਜੋ ਅਗਲਾ ਇਹ ਕਮੈਂਟਾਂ ਦੀ ਵੀ ਗੱਲ ਕੀਤੀ ਸੀ, ਕਾਨੂੰਨ ਦੀ ਗੱਲ ਕੀਤੀ ਸੀ, ਤਾਂ ਉਸ ਕਾਨੂੰਨ ਦੇ ਵਿੱਚ ਜਿਹੜਾ ਹੈਗਾ ਅੱਜ ਆਪਾਂ ਇੱਥੇ ਜ਼ਿਕਰ ਕਰਨਾ ਜਿਹੜਾ ਉਹ ਜ਼ਿਕਰ ਕਰਨਾ ਹੈ ਕਿ ਉਹਦੇ ਵਿੱਚ ਪੰਚਾਇਤ ਦੇ ਵਿੱਚ ਵਰਤੇ ਜਾਣ ਵਾਲੇ ਕੁਝ ਸ਼ਬਦ ਹੁੰਦੇ ਨੇ ਜਿਨ੍ਹਾਂ ਦੀ ਜਾਣਕਾਰੀ ਹੋਣੀ ਬੜੀ ਜ਼ਰੂਰੀ ਹੁੰਦੀ ਹੈ। ਤੇ ਉਸ ਜਾਣਕਾਰੀ ਦੇ ਵਿੱਚ ਜਿਵੇਂ ਸਭ ਤੋਂ ਪਹਿਲਾਂ ਆਪਾਂ ਪਛੜੀਆਂ ਸ਼੍ਰੇਣੀਆਂ ਇੱਕ ਸ਼ਬਦ ਵਰਤਦੇ ਹਾਂ ਜਿਹਨੂੰ ਸ਼ਡਿਊਲਡ ਕਾਸਟਸ ਵੀ ਕਹਿ ਦਿੰਦੇ ਨੇ। ਤਾਂ ਸ਼ਡਿਊਲਡ ਕਾਸਟਸ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਪਛੜੀਆਂ ਸ਼੍ਰੇਣੀਆਂ ਪੰਜਾਬੀ ਦੇ ਵਿੱਚ ਕਹਿੰਦੇ ਆ। ਇਹ ਪੰਜਾਬ ਸਰਕਾਰ ਦੁਆਰਾ ਜਾਂ ਰਾਜ ਸਰਕਾਰ ਦੁਆਰਾ ਜਿਵੇਂ ਆਪਾਂ ਕਹਿ ਲਓ ਤਾਂ ਉਹਨੂੰ ਜਿਹੜਾ ਹੈਗਾ ਨਿਰਧਾਰਿਤ ਕੀਤਾ ਜਾਂਦਾ। ਉਸ ਤੋਂ ਬਾਅਦ ਇੱਕ ਸ਼ਬਦ ਵਰਤਿਆ ਜਾਂਦਾ ਬਲਾਕ। ਬਲਾਕ ਦਾ ਅਰਥ ਹੁੰਦਾ ਹੈ ਜ਼ਿਲ੍ਹੇ ਦੇ ਵਿੱਚ ਇੱਕ ਅਜਿਹਾ ਖੇਤਰ ਜਿਹਨੂੰ ਕਿਸੇ ਨੋਟੀਫਿਕੇਸ਼ਨ ਦੁਆਰਾ, ਕਿਸੇ ਐਲਾਨ ਦੇ ਦੁਆਰਾ ਜਿਹੜਾ ਹੈਗਾ ਘੋਸ਼ਿਤ ਕੀਤਾ ਜਾਂਦਾ ਵੀ ਆਹ ਭਾਈ ਏਰੀਆ ਇੰਨਾ, ਇਹ ਫਲਾਨਾ ਬਲਾਕ ਹੋਏਗਾ। ਉਸ ਤੋਂ ਬਾਅਦ ਹੈ ਬਲਾਕ ਵਿਕਾਸ ਤੇ ਪੰਚਾਇਤ ਅਫਸਰ। ਜੇ ਬਲਾਕ ਬਣ ਗਿਆ ਤਾਂ ਫਿਰ ਬਲਾਕ ਦੇ ਵਿੱਚ ਕੰਮ ਕਰਨ ਵਾਲਾ ਅਫਸਰ ਵੀ ਹੁੰਦਾ, ਤਾਂ ਉਹਦਾ ਵਿਕਾਸ ਤੇ ਉਹਦਾ ਅਫਸਰ ਜਿਹੜਾ ਹੈਗਾ ਉੱਥੇ ਜਿਹੜਾ ਅਧਿਕਾਰੀ ਬੈਠਦਾ ਉਹਨੂੰ ਜਿਹੜਾ ਹੈਗਾ ਉੱਥੇ ਨਿਰਧਾਰਿਤ ਕੀਤਾ ਜਾਂਦਾ ਤੇ ਉਹ ਰਾਜ ਸਰਕਾਰ ਦੁਆਰਾ ਉਹਨੂੰ ਨਿਯੁਕਤ ਕੀਤਾ ਜਾਂਦਾ। ਉਹ ਉਸ ਪੰਚਾਇਤਾਂ ਦੇ ਨਾਲ ਸੰਬੰਧਿਤ ਬਲਾਕ ਜਿਹੜਾ ਹੈਗਾ, ਜਿੰਨੇ ਵੀ ਪੰਚਾਇਤਾਂ ਉਸ ਬਲਾਕ ਦੇ ਥੱਲੇ ਹੁੰਦੀਆਂ ਨੇ ਉਹਨਾਂ ਦੇ ਲਈ ਕੰਮ ਕਰਦਾ। ਫਿਰ ਹੈ ਕਾਰੋਬਾਰ। ਇਹਦੇ ਵਿੱਚ ਜਿਹੜਾ ਹੈਗਾ ਕਾਰੋਬਾਰ ਦੇ ਵਿੱਚ ਵਪਾਰ, ਵਣਜ, ਨਿਰਮਾਣ ਜਾਂ ਵਪਾਰ, ਕੋਈ ਵੀ ਜਿਹੜੀ ਪ੍ਰਕਿਰਤੀ ਹੈਗੀ ਹੈ ਜਿਹਦੇ ਵਿੱਚੋਂ ਜਿਹੜਾ ਹੈਗਾ ਕੁਛ ਮਤਲਬ ਕਿ ਪ੍ਰਾਪਤ ਹੁੰਦਾ ਜਾਂ ਮਤਲਬ ਕਿ ਕੁਛ ਉਸ ਦੇ ਵਿੱਚ ਫਿਕਰ ਦੀ ਗੱਲ ਹੈ, ਤਾਂ ਉਹ ਸਾਰਾ ਕੁਛ ਕਾਰੋਬਾਰ ਦੇ ਵਿੱਚ ਆਉਂਦਾ ਹੈ। ਮਤਲਬ ਲਾਭ ਹਾਨੀ ਜਿਹਦੇ ਵਿੱਚ ਹੁੰਦੀ ਆ ਉਹਨੂੰ ਕਾਰੋਬਾਰ ਕਹਿੰਦੇ ਆ। ਫਿਰ ਇਮਾਰਤ ਵਰਤੀ ਜਾਂਦੀ ਹੈ ਜਿਸ ਨੂੰ ਬਿਲਡਿੰਗ ਕਹਿੰਦੇ ਆ। ਇਹਦੇ ਵਿੱਚ ਕੋਈ ਵੀ ਦੁਕਾਨ, ਘਰ, ਝੌਂਪੜੀ, ਬਾਹਰੀ ਸ਼ੈੱਡ, ਸ਼ੈੱਡ ਦਾ ਤਬੇਲਾ, ਤਬੇਲਾ ਭਾਵੇਂ ਮਨੁੱਖੀ ਨਿਵਾਸ ਦੇ ਉਦੇਸ਼ ਲਈ ਵਰਤਿਆ ਜਾਂਦਾ ਹੋਵੇ, ਭਾਵੇਂ ਕੋਈ ਚਣਾਈ ਹੋਵੇ, ਇੱਟ ਹੋਵੇ, ਲੱਕੜ ਦਾ ਬਣਿਆ ਹੋਵੇ, ਚਿੱਕੜ, ਛੱਤ, ਧਾਤ ਜਾਂ ਕੋਈ ਵੀ ਹੋਰ ਸਮੱਗਰੀ ਵੀ ਜੋ ਵੀ ਹੋਵੇ, ਉਹਦੇ ਵਿੱਚ ਕੰਧ ਅਤੇ ਖੂਹ ਤੱਕ ਵੀ ਜਿਹੜਾ ਹੈਗਾ ਉਹਦੇ ਵਿੱਚ ਸ਼ਾਮਲ ਹੁੰਦਾ, ਉਹਨੂੰ ਆਪਾਂ ਇਮਾਰਤ ਕਹਿ ਸਕਦੇ ਹਾਂ। ਉਸ ਤੋਂ ਬਾਅਦ ਜਿਹੜਾ ਹੈਗਾ ਉਪਨਿਯਮ। ਉਪਨਿਯਮ ਉਹ ਹੁੰਦੇ ਆ, ਇਹ ਜਿਹੜਾ ਗ੍ਰਾਮ ਪੰਚਾਇਤ ਹੈਗੀ ਆ ਉਹ ਕੁਛ ਜਾਂ ਪੰਚਾਇਤ ਸਮਿਤੀ ਆ ਉਹ ਆਪਣੇ ਕੁਛ ਕਾਨੂੰਨ ਜਿਹੜੇ ਹੈਗੇ ਆ ਉਪਨਿਯਮ ਜਿਹਨੂੰ ਸਬ ਰੂਲਸ ਵੀ ਕਹਿ ਸਕਦੇ ਆ, ਉਹ ਬਣਾ ਲੈਂਦੀ ਆ, ਤਾਂ ਉਹਨਾਂ ਨੂੰ ਕਹਿੰਦੇ ਉਪਨਿਯਮ। ਚੇਅਰਮੈਨ ਜਾਂ ਵਾਈਸ ਚੇਅਰਮੈਨ ਹੁੰਦਾ, ਪੰਚਾਇਤ ਸਮਿਤੀ ਦੇ ਵਿੱਚ ਜਿਹੜਾ ਹੈਗਾ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਜਾਂ ਉਪ ਚੇਅਰਮੈਨ ਵੀ ਹੁੰਦਾ, ਜਿਵੇਂ ਵੀ ਕਿਸੇ ਕੇਸ ਦੇ ਵਿੱਚ ਹੋਵੇ, ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਸਾਡੇ ਕੋਲ ਮੁੱਖ ਕਾਰਜਕਾਰੀ ਅਧਿਕਾਰੀ ਹੁੰਦਾ, ਜਿਹਦਾ ਅਰਥ ਹੈਗਾ ਵੀ ਇਸ ਐਕਟ ਦੇ ਅਧੀਨ ਜ਼ਿਲ੍ਹਾ ਪ੍ਰੀਸ਼ਦ ਦਾ ਮੁੱਖ ਕਾਰਜਕਾਰੀ ਅਧਿਕਾਰੀ ਹੁੰਦਾ। ਫਿਰ ਕਲੈਕਟਰ ਹੁੰਦਾ ਹੈ। ਕਲੈਕਟਰ ਦਾ ਅਰਥ ਹੁੰਦਾ ਇੱਕ ਜ਼ਿਲ੍ਹੇ ਦਾ ਕਲੈਕਟਰ, ਜਿਹਦੇ ਵਿੱਚ ਕੋਈ ਵੀ ਅਧਿਕਾਰੀ ਸ਼ਾਮਲ ਹੋ ਸਕਦਾ। ਕਲੈਕਟਰ ਦਾ ਕੰਮ ਜਿਹੜਾ ਹੈਗਾ ਰਾਜ ਸਰਕਾਰ ਦੁਆਰਾ ਕਿਸੇ ਵਿਸ਼ੇਸ਼ ਨਿਯੁਕਤ ਜ਼ਿਲ੍ਹਾ ਵਿਕਾਸ ਤੇ ਪੰਚਾਇਤ ਅਫਸਰ ਦੇ ਦਰਜੇ ਤੋਂ ਘੱਟ ਨਹੀਂ ਹੁੰਦਾ ਹੈਗਾ, ਉਹਦੇ ਬਰਾਬਰ ਦਾ ਹੀ ਹੁੰਦਾ। ਫਿਰ ਆਉਂਦਾ ਕਮਿਸ਼ਨਰ। ਕਮਿਸ਼ਨਰ ਜਿਹੜਾ ਹੈਗਾ ਡਿਵੀਜ਼ਨਲ ਕਮਿਸ਼ਨਰ ਹੁੰਦਾ ਤੇ ਜਾਂ ਹੋਰ ਅਧਿਕਾਰੀ ਜਿਹੜੇ ਹੈਗੇ ਰਾਜ ਸਰਕਾਰ ਦੁਆਰਾ ਸਥਾਪਿਤ ਕੀਤੇ ਜਾਂਦੇ ਨੇ ਤੇ ਉਹਨਾਂ ਦੀਆਂ ਸ਼ਕਤੀਆਂ ਦੇ ਲਈ ਜਿਹੜੀ ਹੈਗੀ ਆ ਵਰਤੋਂ ਉਹ ਉਸ ਆਪਣੀ ਲੋਕਲ ਗਵਰਨਮੈਂਟ ਦੇ ਲਈ ਕਰਦੇ ਹੈਗੇ ਆ। ਫਿਰ ਹੈ ਸਾਂਝੀ ਜ਼ਮੀਨ। ਸਾਂਝੀ ਜ਼ਮੀਨ ਦਾ ਅਰਥ ਹੁੰਦਾ ਹੈਗਾ ਉਹ ਉਹ ਜ਼ਮੀਨ ਜੋ ਕਿਸੇ ਵਿਅਕਤੀ ਦੀ ਨਿਵੇਕਲੀ ਵਰਤੋਂ ਦੇ ਵਿੱਚ ਨਹੀਂ ਹੈਗੀ ਤੇ ਰਿਵਾਜ ਜਾਂ ਨੁਸਖੇ ਦੇ ਦੁਆਰਾ ਪਿੰਡ ਦੇ ਭਾਈਚਾਰੇ ਦੇ ਸਾਂਝੇ ਉਦੇਸ਼ਾਂ ਦੇ ਲਈ ਰਾਖਵੀਂ ਰੱਖੀ ਗਈ ਹੈ, ਤਾਂ ਉਹਨੂੰ ਜਿਹੜਾ ਹੈਗਾ ਕਹਿੰਦੇ ਨੇ ਸਾਂਝੀ ਜ਼ਮੀਨ। ਉਸ ਤੋਂ ਅਗਲੀ ਹੈਗੀ ਆ ਆਮ ਤੌਰ 'ਤੇ ਜਿਹੜੀ ਹੈਗੀ ਆ ਖਾਲੀ ਥਾਂ, ਜਿਹਨੂੰ ਕੈਜੂਅਲ ਵੈਕੈਂਸੀ ਵੀ ਕਹਿ ਦਿੰਦੇ ਆ। ਖਾਲੀ ਥਾਂ ਜਿਹੜੀ ਹੈਗੀ ਆ ਜਿਹੜੀ ਸਮੇਂ ਦੇ ਪ੍ਰਵਾਹ ਤੋਂ ਇਲਾਵਾ, ਮਤਲਬ ਕਿ ਇਹ ਨਹੀਂ ਹੈਗਾ ਵੀ ਉਹਨੂੰ ਕੋਈ ਛੇ ਮਹੀਨੇ ਬਾਅਦ ਜਾਂ ਸਾਲ ਬਾਅਦ ਵਾਹੁਣਾ ਹੀ ਵਾਹੁਣਾ ਹੈਗਾ, ਉਹ ਖਾਲੀ ਪਈ ਰਹਿੰਦੀ ਆ, ਉਹ ਉਹਦੀ ਵਰਤੋਂ ਵਾਸਤੇ ਵੀ ਇਹਨੂੰ ਖਾਲੀ ਥਾਂ ਕਹਿੰਦੇ ਆ, ਕੈਜੂਅਲ ਵੈਕੈਂਸੀ ਬੋਲਦੇ ਆ ਇਹਨੂੰ ਅੰਗਰੇਜ਼ੀ ਦੇ ਵਿੱਚ। ਉਪ ਮੁੱਖ ਕਾਰਜਕਾਰੀ ਅਧਿਕਾਰੀ ਜਿਹੜਾ ਹੁੰਦਾ ਹੈ, ਇਹਦਾ ਅਰਥ ਹੁੰਦਾ ਵੀ ਪੰਚਾਇਤ ਅਫਸਰ ਦੇ ਰੈਂਕ ਤੋਂ ਹੇਠਾਂ ਨਾ ਹੋਣ ਵਾਲਾ ਅਧਿਕਾਰੀ ਹੁੰਦਾ ਹੈਗਾ ਤੇ ਇਹਨੂੰ ਜ਼ਿਲ੍ਹਾ ਪ੍ਰੀਸ਼ਦ ਦੁਆਰਾ ਜਿਹੜਾ ਹੈਗਾ ਨਿਯੁਕਤ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਹੈ ਡਿਪਟੀ ਕਮਿਸ਼ਨਰ। ਡਿਪਟੀ ਕਮਿਸ਼ਨਰ ਜਿਹੜਾ ਹੈਗਾ ਇਹਦਾ ਅਰਥ ਹੈਗਾ ਹੈ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ, ਇਸ ਦੇ ਵਿੱਚ ਕੋਈ ਵੀ ਅਧਿਕਾਰੀ ਸ਼ਾਮਲ ਹੋ ਸਕਦਾ। ਇਸ ਅਧੀਨ ਐਕਟ ਦੇ ਵਿੱਚ ਜਿਹੜਾ ਹੈਗਾ ਡਿਪਟੀ ਕਮਿਸ਼ਨਰ ਰਾਜ ਕਰਨ ਵਾਲੀ ਸਰਕਾਰ ਦੁਆਰਾ ਜਿਹੜਾ ਹੈਗਾ ਵਿਸ਼ੇਸ਼ ਤੌਰ ਤੇ ਨਿਯੁਕਤ ਕੀਤੇ ਗਏ ਵਾਧੂ ਸਹਾਇਕ ਕਮਿਸ਼ਨਰ ਦੇ ਰੈਂਕ ਤੋਂ ਵੀ ਘੱਟ ਨਹੀਂ ਹੁੰਦਾ। ਫਿਰ ਹੈ ਡਿਪਟੀ ਡਾਇਰੈਕਟਰ। ਇਹਦਾ ਮਤਲਬ ਹੁੰਦਾ ਹੈ ਡਿਪਟੀ ਡਾਇਰੈਕਟਰ ਦੇ ਕੰਮ ਕਰਨ ਲਈ ਜਿਹੜਾ ਹੈਗਾ ਰਾਜ ਸਰਕਾਰ ਦੁਆਰਾ ਨਿਯੁਕਤ ਕੀਤਾ ਜਾਂਦਾ। ਫਿਰ ਡਾਇਰੈਕਟਰ ਆ ਜਾਂਦਾ ਉਸ ਤੋਂ ਉੱਪਰ ਜਿਹੜਾ ਹੈਗਾ, ਜਿਹੜਾ ਡਿਪਟੀ ਡਾਇਰੈਕਟਰ ਤੋਂ ਉੱਪਰ ਹੁੰਦਾ ਉਹਨੂੰ ਡਾਇਰੈਕਟਰ ਬੋਲਦੇ ਨੇ। ਫਿਰ ਆ ਜਾਂਦਾ ਹੈ ਜ਼ਿਲ੍ਹਾ। ਜ਼ਿਲ੍ਹਾ ਜਿਹੜਾ ਹੈਗਾ ਇੱਕ ਜ਼ਿਲ੍ਹਾ ਐ ਨਹੀਂ ਹੁੰਦਾ ਹੈਗਾ ਵੀ ਕੋਈ ਸ਼ਹਿਰ ਦਾ ਨਾਮ ਹੁੰਦਾ ਹੈਗਾ ਜ਼ਿਲ੍ਹਾ, ਹੈ ਨਾ, ਆਪਾਂ ਕਹਿ ਸਕਦੇ ਹਾਂ। ਤਾਂ ਜ਼ਿਲ੍ਹਾ ਜਿਹੜਾ ਹੈਗਾ ਜ਼ਿਲ੍ਹਾ ਉਵੇਂ ਨਹੀਂ ਕਿਹਾ ਜਾ ਸਕਦਾ। ਜ਼ਿਲ੍ਹੇ ਦੇ ਵਿੱਚ ਕੀ ਹੁੰਦਾ ਹੈਗਾ ਇੱਕ ਮਾਲੀਆ, ਮਤਲਬ ਕਿ ਇੱਕ ਪੈਸੇ ਦੇ ਨਾਲ ਸੰਬੰਧਿਤ ਇੱਕ ਇੱਕ ਸ਼ਬਦ ਹੈਗਾ ਇਹ ਕਿ ਪੈਸੇ ਦੀ ਕਲੈਕਸ਼ਨ ਜਿਹੜੀ ਹੈਗੀ ਹੈ, ਪੈਸੇ ਦੀ ਇਕੱਠ ਹੈਗਾ, ਪੈਸੇ ਦੀ ਵਰਤੋਂ ਆ ਜਿਹੜੀ ਉਹ ਕੀਤੀ ਜਾਂਦੀ ਹੈ, ਤਾਂ ਉਹਦੇ ਨਾਲ ਜਿਹੜਾ ਹੈਗਾ ਉਹਨੂੰ ਬੋਲਿਆ ਜਾਂਦਾ ਹੈਗਾ ਜ਼ਿਲ੍ਹਾ। ਜ਼ਿਲ੍ਹਾ ਵਿਕਾਸ ਤੇ ਪੰਚਾਇਤ ਅਫਸਰ। ਫਿਰ ਜਿਵੇਂ ਜਿਹੜਾ ਬਲਾਕ ਲੈਵਲ 'ਤੇ ਸੀਗਾ ਉਵੇਂ ਫਿਰ ਜ਼ਿਲ੍ਹੇ ਦਾ ਆ ਜਾਂਦਾ ਹੈਗਾ, ਠੀਕ ਹੈ ਨਾ। ਤਾਂ ਇਹਨੂੰ ਡਿਸਟ੍ਰਿਕਟ ਡਿਵੈਲਪਮੈਂਟ ਆਪਾਂ ਜਿਹੜਾ ਹੈਗਾ ਪੰਚਾਇਤ ਆਫੀਸਰ ਜਿਹੜਾ ਹੈਗਾ ਇਸ ਨੂੰ ਬੋਲਦੇ ਹੈਗੇ ਨੇ। ਤਾਂ ਇਹਦਾ ਮਤਲਬ ਹੈਗਾ ਪੰਚਾਇਤ ਅਫਸਰ ਹੁੰਦਾ ਇਹ ਜਿਹੜਾ ਹੈਗਾ ਰਾਜ ਸਰਕਾਰ ਦੁਆਰਾ ਐਕਟ ਦੇ ਅਧੀਨ ਇਹਨੂੰ ਨਿਯੁਕਤ ਕੀਤਾ ਜਾਂਦਾ ਤੇ ਇਹ ਜਿਹੜਾ ਹੈਗਾ ਪੰਚਾਇਤ ਅਫਸਰ ਦੇ ਕੰਮ ਕਰਨ ਲਈ ਨਿਯੁਕਤ ਕੀਤਾ ਜਾਂਦਾ। ਚੋਣ ਕਮਿਸ਼ਨਰ, ਇਹ ਪੰਜਾਬ ਰਾਜ ਦੁਆਰਾ ਜਿਹੜਾ ਹੈਗਾ ਭਾਰਤ ਦੀ ਜਿਹੜੀ ਸੰਵਿਧਾਨ ਦੀ ਧਾਰਾ ਦੋ ਸੌ ਤਰਤਾਲੀ ਕੇ ਹੈਗੀ ਹੈ ਉਹਦੇ ਦੁਆਰਾ ਜਿਹੜਾ ਹੈਗਾ ਗਠਿਤ ਕੀਤਾ ਜਾਂਦਾ ਹੈਗਾ।
ਸਥਾਨਕ ਅਥਾਰਟੀ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਜਿਹਨੂੰ ਲੋਕਲ ਅਥਾਰਟੀ ਕਹਿ ਦਿੰਦੇ ਆ, ਉਹਦੇ ਵਿੱਚ ਨਗਰ ਨਿਗਮ, ਮਿਊਨਸੀਪਲ ਕਮੇਟੀ, ਜ਼ਿਲ੍ਹਾ ਪ੍ਰੀਸ਼ਦ, ਪੰਚਾਇਤ ਸਮਿਤੀ, gram panchayat, sanitary board, town board, notified area committee ਜਿਹੜੀ ਹੈਗੀ, ਇੰਪਰੂਵਮੈਂਟ ਟਰਸਟ ਕਹਿ ਲਓ ਜਾਂ ਅਰਬਨ ਡਿਵੈਲਪਮੈਂਟ ਅਥਾਰਟੀ ਜਿਹੜੀ ਹੈਗੀ ਆ, ਪਲੈਨਿੰਗ ਅਥਾਰਟੀ, ਇਹ ਸਾਰਾ ਕੁਝ ਜਿਹੜਾ ਹੈਗਾ ਲੋਕਲ ਅਥਾਰਟੀ ਦੇ ਵਿੱਚ ਆ ਜਾਂਦਾ। ਫਿਰ ਸ਼ਬਦ ਆਉਂਦਾ ਮਾਰਕੀਟ। ਮਾਰਕੀਟ ਦਾ ਮਤਲਬ ਹੈਗਾ ਜਨਤਕ ਤੌਰ 'ਤੇ ਕੋਈ ਵੀ ਜਾਨਵਰਾਂ ਦੀ ਜਾਂ ਵਸਤੂਆਂ ਦੀ ਵਿਕਰੀ ਹੁੰਦੀ ਹੈ ਕਿਸੇ ਇੱਕ ਜਗ੍ਹਾ 'ਤੇ, ਅਤੇ ਸਮੇਂ-ਸਮੇਂ 'ਤੇ ਜਿਹੜੀਆਂ ਹੈਗੀਆਂ ਉਹਦੇ ਵਿੱਚ ਅਲੱਗ-ਅਲੱਗ ਤਰੀਕੇ ਨਾਲ ਚਾਰ ਦੁਕਾਨਾਂ ਹੋ ਸਕਦੀਆਂ ਨੇ ਅਤੇ ਸ਼ੈੱਡ ਜਾਂ ਕੋਈ ਸਟਾਲ ਵੀ ਲੱਗ ਸਕਦਾ, ਜਾਂ ਜਿੱਥੇ ਜਿਹੜੇ ਹੈਗੇ ਆ ਦਸ ਪਸ਼ੂ ਜਿਹੜੇ ਹੈਗੇ ਆ ਉਹ ਵਿਕਦੇ ਨੇ ਅਤੇ ਲਿਆਂਦੇ ਜਾਂਦੇ ਨੇ, ਇਹਨੂੰ ਕਹਿ ਸਕਦੇ ਹਾਂ ਆਪਾਂ। ਫਿਰ ਆਉਂਦਾ ਹੈ ਮੈਂਬਰ। ਮੈਂਬਰ ਦਾ ਮਤਲਬ ਹੁੰਦਾ ਹੈ ਗ੍ਰਾਮ ਪੰਚਾਇਤ ਸਮਿਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ, ਉਹਨੂੰ ਕਹਿ ਸਕਦੇ ਹਾਂ ਮੈਂਬਰ। ਅਤੇ ਇਹਦੇ ਵਿੱਚ ਗ੍ਰਾਮ ਪੰਚਾਇਤ ਜਿਹੜੀ ਹੈਗੀ ਆ, sarpanch ਜਾਂ ਪੰਚਾਇਤ ਜਿਹੜੀ ਹੈਗੀ ਆ ਸਮਿਤੀ, ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਅਤੇ ਉਪ ਚੇਅਰਮੈਨ ਵੀ ਸ਼ਾਮਲ ਹੁੰਦੇ ਆ। ਫਿਰ ਆਉਂਦੇ ਨੇ ਕਬਜ਼ਾ ਕਰਤਾ। ਕਬਜ਼ਾ ਕਰਤਾ ਉਹ ਹੁੰਦੇ ਆ ਜਿਹੜੇ ਜ਼ਮੀਨ ਜਾਇਦਾਦ ਜਾਂ ਅਸਲ ਕਬਜ਼ੇ ਦੇ ਵਿੱਚ ਕੋਈ ਵੀ ਵਿਅਕਤੀ ਜਿਹੜਾ ਹੈਗਾ ਅਸਲ ਮਾਲਕ ਜਾਂ ਕਿਰਾਏਦਾਰ ਜਾਂ ਲਾਇਸੈਂਸਧਾਰੀ ਨੂੰ ਸ਼ਾਮਲ ਕਰਦਾ। ਅਜਿਹਾ ਕਿਰਾਏਦਾਰ ਜਾਂ ਲਾਇਸੈਂਸਧਾਰੀ ਕਿਰਾਇਆ ਦੇਣ ਦੇ ਲਈ ਜਵਾਬਦੇਹ ਹੈ ਜਾਂ ਨਹੀਂ, ਇਹ ਦੋਨੇ ਚੀਜ਼ਾਂ ਹੁੰਦੀਆਂ ਨੇ ਸੰਬੰਧ ਸੰਬੰਧ ਦੇ ਵਿੱਚ। ਫਿਰ ਅਗਲਾ ਸ਼ਬਦ ਹੈ ਸਾਡੇ ਕੋਲੇ ਪੰਚ। ਪੰਚ ਦਾ ਅਰਥ ਹੁੰਦਾ ਹੈ ਇਸ ਐਕਟ ਦੇ ਅਧੀਨ ਚੁਣੀ ਗਈ ਗ੍ਰਾਮ ਪੰਚਾਇਤ ਦਾ ਮੈਂਬਰ, ਜਿਸ ਦਾ ਇੱਕ ਜਿਸ ਵਿੱਚ ਇੱਕ sarpanch ਵੀ ਸ਼ਾਮਲ ਹੁੰਦਾ ਹੈਗਾ। ਪੰਚਾਇਤ ਪੰਚਾਇਤ ਦਾ ਅਰਥ ਹੈਗਾ ਉਹਦੇ ਇਸ ਕਾਨੂੰਨ ਦੇ ਥੱਲੇ ਜਿਹੜੀ ਹੈਗੀ ਆ ਗ੍ਰਾਮ ਪੰਚਾਇਤ ਜਾਂ ਪੰਚਾਇਤ ਸਮਿਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਜਿਹੜੀ ਹੈਗੀ ਆ ਉਸ ਨੂੰ ਗਠਿਤ ਕੀਤਾ ਜਾਂਦਾ। ਪੰਚਾਇਤ ਖੇਤਰ ਦਾ ਅਰਥ ਉਹ ਹੁੰਦਾ ਵੀ ਜਿੱਥੇ ਇੱਥੇ ਉਹ ਪੰਚਾਇਤ ਕਿਹੜੀ ਹੈਗੀ ਆ ਉਹਦੇ ਵਿੱਚ ਪੰਚਾਇਤੀ ਦਾ ਆਪਣਾ ਜਿਹੜਾ ਹੈਗਾ ਜੋ ਹੈ ਉਸ ਦਾ ਇੱਕ ਹੱਦਬੰਦੀ ਕਹਿ ਲਓ, ਇੱਕ ਪੰਚਾਇਤ ਦਾ ਏਰੀਆ ਕਹਿ ਲਓ, ਠੀਕ ਹੈ, ਇਲਾਕਾ ਕਹਿ ਲਓ, ਉਹਨੂੰ ਕਹਿੰਦੇ ਨੇ ਪੰਚਾਇਤ ਖੇਤਰ। ਜੁਰਿਸਡਿਕਸ਼ਨ ਵੀ ਬੋਲ ਦਿੰਦੇ ਨੇ ਇਹਨੂੰ ਕਾਨੂੰਨੀ ਭਾਸ਼ਾ ਦੇ ਵਿੱਚ। ਪੰਚਾਇਤ ਸਮਿਤੀ, ਪੰਚਾਇਤ ਸਮਿਤੀ ਦਾ ਅਰਥ ਹੁੰਦਾ ਹੈਗਾ ਬਲਾਕ ਲਈ ਜਿਹੜੀ ਕੀਤੀ ਗਈ ਹੈਗੀ ਹੈ, ਗਠਿਤ ਕੀਤੀ ਗਈ ਹੈ। ਇਹ ਕਈ ਸਾਰੀਆਂ ਪੰਚਾਇਤਾਂ ਹੁੰਦੀਆਂ ਨੇ, ਕਈ ਪਿੰਡ ਮਿਲ ਕੇ ਜਿਹੜਾ ਹੈਗਾ ਇੱਕ ਪੰਚਾਇਤ ਸਮਿਤੀ ਬਣਾਉਂਦੇ ਨੇ, ਅਤੇ ਕਈ ਪੰਚਾਇਤ ਸਮਿਤੀ ਜਿਹੜੀਆਂ ਮਿਲ ਕੇ ਹੈਗੀਆਂ ਨੇ ਉਹ ਬਣਾਉਂਦੀਆਂ ਨੇ ਜ਼ਿਲ੍ਹਾ ਪ੍ਰੀਸ਼ਦ। ਪੰਚਾਇਤ ਸਕੱਤਰ ਹੁੰਦਾ ਹੈ, ਇਹਦਾ ਅਰਥ ਹੁੰਦਾ ਹੈਗਾ ਇਸ ਐਕਟ ਦੇ ਅਧੀਨ ਜਿਹੜਾ ਹੈਗਾ ਨਿਯੁਕਤ ਗ੍ਰਾਮ ਪੰਚਾਇਤ ਦਾ ਸਕੱਤਰ ਉਹਨੂੰ ਕਹਿ ਦਿੰਦੇ ਆ। ਫਿਰ ਜਨਸੰਖਿਆ ਆ ਜਾਂਦੀ ਹੈ। ਜਨਸੰਖਿਆ ਦਾ ਅਰਥ ਹੈਗਾ ਪਿਛਲੀ ਜਿਹੜੀ ਪੂਰਬ ਮਰਦਮਸ਼ੁਮਾਰੀ ਹੈਗੀ ਹੈ, ਜਿਵੇਂ ਜੇ ਹੁਣ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਭਾਰਤ ਦੇ ਵਿੱਚ ਦੋ ਹਜ਼ਾਰ ਗਿਆਰਾਂ ਵਾਲੀ ਜਿਹੜੀ ਹੈਗੀ ਆ ਉਹ ਪਾਪੂਲੇਸ਼ਨ ਦੀ ਜਿਹੜੀ ਹੈਗੀ ਆ ਸੈਂਸਸ, ਜਿਹਨੂੰ ਮਰਦਮਸ਼ੁਮਾਰੀ ਕਹਿੰਦੇ ਆ, ਉਹ ਚੱਲ ਰਹੀ ਹੈ, ਅਤੇ ਉਹਦੇ ਅਨੁਸਾਰ ਜਿਹੜੇ ਹੈਗੇ ਆ ਅੰਕੜੇ ਪ੍ਰਕਾਸ਼ਿਤ ਕੀਤੇ ਜਾਂਦੇ ਆ, ਉਹਨੂੰ ਜਨਸੰਖਿਆ ਕਹਿੰਦੇ ਹੈਗੇ ਆ। ਅਤੇ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਆ। ਜਲਦ ਅਗਲੀ ਵੀਡੀਓ ਦੇ ਨਾਲ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਇਹ ਵੀਡੀਓ ਥੋੜ੍ਹੀ ਲੇਟ ਹੋ ਗਈ, ਮਾਫੀ ਚਾਹੁੰਦੇ ਹਾਂ ਇਸ ਗੱਲ ਦੀ। ਅਗਲੀ ਵੀਡੀਓ ਦੇ ਵਿੱਚ ਜਿਹੜਾ ਹੈਗਾ ਹੋਰ ਵੀ ਜਿਹੜੀ ਹੈਗੀ ਆ ਡੂੰਘੀ ਜਾਣਕਾਰੀ ਲੈ ਕੇ ਅਸੀਂ ਹਾਜ਼ਰ ਹੋਵਾਂਗੇ। ਉਦੋਂ ਤੱਕ ਤੁਸੀਂ ਜਿਹੜਾ ਹੈਗਾ ਜੇਕਰ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇਕਰ ਤੁਸੀਂ ਸਾਡੇ ਪੁਰਾਣੇ ਵਿਊਅਰ ਆ ਤਾਂ ਸਾਡੀਆਂ ਜਿਹੜੀਆਂ ਇਹ ਵੀਡੀਓਜ਼ ਹੈਗੀਆਂ ਨੇ ਇਹਨਾਂ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ।